ਸਤਿ ਸ੍ਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਤੇ ਆਪਾਂ ਹੋ ਗਏ ਤਿਆਰ ਤੇ ਅੱਜ ਦਾ ਬਲੌਗ ਥੋੜਾ ਖਾਸ ਵਾ, ਤੇ ਇਹ ਇਹ ਤੋਂ ਖਾਸ ਕਿਉਂ ਤੁਹਾਨੂੰ ਇਹ ਆਪਾਂ ਬਲੌਗ ਦੇ ਵਿੱਚ ਹੀ ਦੱਸਾਂਗੇ। ਫਿਲਹਾਲ ਤਿਆਰ ਹੋ ਗਏ, ਆਪਾਂ ਚੱਲੇ ਹਾਂ ਸ਼ਾਪ ਤੇ, ਤੇ ਆ ਜਾਓ ਵੀ ਚੱਲੀਏ ਆਪਾਂ ਹੁਣ। ਤੇ ਆਪਾਂ ਪਹੁੰਚਦੇ ਸ਼ਾਪ ਤੇ, ਤੇ ਆਪਾਂ ਬੈਠੇ ਸੀ ਪਹਿਲਾਂ ਬਾਹਰ, ਮੌਸਮ ਅੱਜ ਥੋੜਾ ਸਹੀ ਸੀ, ਤੇ ਹੁਣ ਆਏ ਅੰਦਰ, ਤੇ ਜਦੇ ਅੰਦਰ ਆਏ ਆ ਤੇ ਨਾਲ ਹੀ ਇੱਕ ਵੈਸਟਰਨ ਯੂਨੀਅਨ ਦੀ ਪੇਮੈਂਟ ਆ ਰਹੀ ਆ ਬਾਹਰੋਂ, ਤੇ ਉਹ ਉਹ ਤਾਂ ਪੇਮੈਂਟ ਲੱਦੇ ਆ ਕੈਸ਼ ਹੀ ਕਰਨ, ਤੇ ਆ ਜਾਓ ਤੁਹਾਨੂੰ ਵੀ ਦੱਸੀਏ। ਤੇ ਆਹ ਲਓ ਦੇਖੋ, ਜਸਪ੍ਰੀਤ ਕੌਰ ਨੇ ਪੇਮੈਂਟ ਕਰਤੀ ਹੈ ਗੁਰਦੀਪ ਸਿੰਘ ਦੇ ਨਾਂ ਤੇ, ਤੇ ਤੇਰਾਂ ਹਜ਼ਾਰ ਪੇਮੈਂਟ ਆ, ਛੋਟੀ ਜਿਹੀ ਪੇਮੈਂਟ ਆ। ਤੇ ਜਦੋਂ ਨਾਲ ਹੀ ਕੈਸ਼ ਹੋਦੀ ਆਪਾਂ ਨਾਲ ਹੀ ਕਸਟਮਰ ਨੂੰ ਫੜਾ ਦੇ- ਦੇਣੀ ਆ। ਤੇ ਚਲੋ ਹੁਣ ਪੇਮੈਂਟ ਕੈਸ਼ ਕਰੀਏ, ਤੇ ਬਾਕੀ ਹੁਣ ਤੁਹਾਨੂੰ ਮਿਲਦੇ ਆ ਸਾਰੇ ਦਿਨਾਂ ਤੇ ਕੀ ਕੀ ਕਰਨਾ ਤੇ ਕੀ ਕੀ ਨਹੀਂ, ਉਹ ਤੁਹਾਨੂੰ ਨਾਲ ਨਾਲ ਦ- ਦੱਸਾਂਗੇ। ਤੇ ਚਲੋ। ਤੇ ਲਓ ਆਪਾਂ ਹੁਣ ਦੁਕਾਨ ਕਰਤੀ ਬੰਦ, ਤੇ ਦੁਕਾਨੇ ਅੱਜ ਕੋਈ ਖਾਸ ਕੰਮ ਹੈ ਨਹੀਂ ਸੀ, ਦੋ ਚਾਰ ਕਾਪੀਆਂ ਕੁਪੀਆਂ ਕਰਾਉਣ ਆਏ ਸੀ ਤੇ ਲੋਕ। ਤੇ ਹੁਣ ਆਪਾਂ ਚੱਲੇ ਆ ਡਰੋਲੀ ਮੇਲੇ ਤੇ। ਅੱਜ ਮੇਲਾ ਉੱਥੇ ਬਲਕਾਰ ਅਣਖੀਲਾ ਚੱਲ ਚੱਲਦਾ ਰਿਹਾ, ਤੇ ਉੱਥੇ ਨਾਲ ਛਿੰਝ ਵੀ ਚੱਲਦੀ ਪਈ ਆ। ਤੇ ਮੈਂ ਥੋੜਾ ਲੇਟ ਲੇਟ ਹੋ ਗਿਆ, ਮੈਂ ਸੋਚਿਆ ਬਲਕਾਰ ਅਣਖੀਲਾ ਚੱਲਣਾ ਲੇਟ, ਤੇ ਪਰ ਚੱਲ ਪਿਆ। ਮੈਂ ਹੁਣ ਮੁੰਡੇ ਦੀ ਸਟੋਰੀ ਪਾਈ, ਮੈਂ ਮੁੰਡੇ ਸਟੋਰੀ ਦੇਖੀ, ਤੇ ਹੁਣ ਆਪਾਂ ਚੱਲੇ ਆ ਉੱਥੇ, ਤੇ ਅੱਜ
ਤੇ ਆਪਾਂ ਉਹਦੇ ਮੇਲੇ ਵਿੱਚ ਐਂਟਰ, ਤੇ ਰਸ਼ ਦੇਖੋ ਕਿੱਦਾਂ ਪੂਰਾ ਬਲਕਾਰ ਅਣਖੀਲੇ ਨੇ ਮੇਲਾ ਲੁੱਟਿਆ ਪਿਆ ਹੈ, ਨਜ਼ਾਰਾ ਬੰਨਿਆ ਪਿਆ। ਪਰ ਮੈਂ ਪਹੁੰਚਿਆ ਲੇਟ, ਮੈਂ ਤੁਹਾਨੂੰ ਸਵੇਰੇ ਤਾਂ ਹੀ ਨਹੀਂ ਦੱਸਿਆ, ਮੇਰਾ ਕੋਈ ਕੱਚਾ ਕੱਚਾ ਪੱਕਾ ਸੀ, ਇਸ ਲਈ ਮੈਂ ਕਹਿੰਦਾ ਸੀ ਅੱਜ ਦਾ ਮੇਲਾ, ਅੱਜ ਦਾ ਦਿਨ ਖਾਸ ਵਾ। ਤੇ ਆਪਾਂ ਜਾਣਾ ਸੀ, ਤੇ ਆਪਾਂ ਪਹੁੰਚਦੇ ਫਿਰ ਸਿੱਧਾ ਪੰਡਾਲ ਤੇ ਸਕੂਟਰੀ ਲਾਤੀ, ਉਹ ਸਾਹਮਣੇ ਜੋਰੀ ਲੱਦੀ ਪਈ ਆ, ਤੇ ਬਕਾਇਦਾ ਪਾਣੀ ਦੀ ਸੇਵਾ ਬਹੁਤ ਵਧੀਆ ਚੱਲਦਾ ਸੀ, ਸਾਰਾ ਕੁਝ ਬੈਠਿਆਂ ਨੂੰ ਮਿਲਦਾ ਸੀ ਤੇ ਨਜ਼ਾਰਾ ਆ ਗਿਆ।
ਤੂਫਾਨ ਹੋ ਗਿਆ ਏ।
ਉਹ ਸੱਥ 'ਚ ਖਲੋ ਕੇ ਮਾਰੇ ਥਾਪੀਆਂ, ਪੁੱਤ ਜੱਟ ਦਾ ਜਵਾਨ ਹੋ ਗਿਆ, ਪੁੱਤ ਜੱਟ ਦਾ ਜਵਾਨ ਹੋ ਗਿਆ।
ਤੇ ਆਪਾਂ ਆਪਾਂ ਜਦੋਂ ਪਹੁੰਚੇ ਆ ਉੱਥੇ ਡਰੋਲੀ ਮੇਲੇ ਤੇ, ਉਦੋਂ ਅੱਧੇ ਕੁ ਘੰਟੇ ਦਾ ਮੇਲਾ ਰਹਿੰਦਾ ਸੀ। ਮੇਲਾ ਨਹੀਂ, ਮਤਲਬ ਉਹਨਾਂ ਬਲਕਾਰ ਅਣਖੀਲੇ ਦਾ ਪ੍ਰੋਗਰਾਮ। ਤੇ ਆਪਾਂ ਉਹ ਪ੍ਰੋਗਰਾਮ ਦੇਖਦੇ ਆ। ਹੁਣ ਬਲਕਾਰ ਅਣਖੀਲਾ ਉਹਨਾਂ ਨੇ ਪ੍ਰੋਗਰਾਮ ਕਰਤਾ ਕਲੋਜ਼, ਤੇ ਆਪਾਂ ਹੁਣ ਜਾਣਾ ਛਿੰਝ ਤੇ, ਤੇ ਛਿੰਝ ਤੇ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਆ, ਕਿਉਂਕਿ ਮੈਂ ਛਿੰਝ ਵੀਡੀਓ ਵਿੱਚ ਕਈ ਵਾਰ ਦੇਖੀ, ਅੱਜ ਲਾਈਵ ਅੱਜ ਦੇਖਣੀ ਆ। ਤੇ ਕਬੱਡੀ ਟੂਰਨਾਮੈਂਟ ਕਈ ਵਾਰ ਦੇਖੇ ਆ, ਤੇ ਛਿੰਝ ਤੇ ਕਿਹੜੇ ਕਿਹੜੇ ਭਲਵਾਨ ਆਉਂਦੇ ਆ, ਤੇ ਤੁਹਾਨੂੰ ਹੀ ਉੱਥੇ ਵੀ ਜਾ ਕੇ ਦੱਸਦੇ ਆ। ਆ ਜਾਓ।
ਤੇ ਜਿੱਦਾਂ ਹੀ ਆਪਾਂ ਪਹੁੰਚੇ ਤੇ ਗਰਾਊਂਡ ਹਲੇ ਖਾਲੀ ਤੇ ਹੌਲੀ ਹੌਲੀ ਸੰਗਤ ਪੌੜੀਆਂ ਤੇ ਲੱਗ ਪਈ ਸੀ ਬਹਿਣ। ਮੈਂ ਮੈਂ ਆਪਣੀ ਲਾਈਫ ਵਿੱਚ ਪਹਿਲੀ ਵਾਰ ਛਿੰਝ ਦੇਖੀ ਆ, ਸੁਣੀ ਬਹੁਤ ਵਾਰ, ਵੀਡੀਓ 'ਤੇ ਬਹੁਤ ਵਾਰ ਦੇਖੀ। ਉਹ ਸਾਹਮਣੇ ਹੈਂਡੀਕੈਪ ਵੀਰ ਵੀ ਆਉਂਦਾ, ਇਹਦੀ ਵੀ ਇਹਦਾ ਵੀ ਮੁਕਾਬਲਾ ਹੋਣਾ ਆ। ਤੇ ਸਟੇਜ ਸੱਜਦੀ ਆ ਤੇ ਹੌਲੀ ਹੌਲੀ ਸਾਰੇ ਲੱਗ ਪਏ ਆਉਣ। ਤੇ ਆਹ ਤਾਂ ਦੇਖੋ, ਤੇ ਛਿੰਝ ਹੋ ਰਹੀ ਆ ਸਟਾਰਟ। ਤੇ ਹੁਣ ਪਹਿਲਾਂ ਇੱਥੇ ਦੀ ਜੋ ਰਸਮ, ਝੰਡੇ ਦੀ ਰਸਮ ਚਾਹਨੀ ਆ, ਝੰਡਾ ਆਉਣਾ ਤੇ ਹੋਰ ਜਿਹੜੀਆਂ ਝਾਂਕੀਆਂ ਬਣਾਈਆਂ ਉਹਦਾ ਆਉਣੇ ਬਾਬਾ ਜੀ ਸਭ, ਉਹਨਾਂ ਨੂੰ ਨਾਲ ਲੈ ਕੇ ਜਾਣਾ। ਤੇ ਦੇਖੋ, ਆ ਜਾਓ।
ਬਹੁਤ ਬਹੁਤ ਧੰਨਵਾਦ ਹੈ ਜੀ। ਇੱਕ ਵਾਰੀ ਹੋਰ ਜੈਕਾਰੇ ਦੀ ਆਵਾਜ਼ ਜੈਕਾਰੇ ਨਾਲ ਲਾ ਲਈਏ। ਗੁੱਗਾ ਯਾਰ ਜੀ ਮਹਾਰਾਜ ਦੀ ਸ੍ਰੀ ਚੱਲੇ ਜਾਣ ਦੀ ਧੰਨ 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 ਗੁੱਗਾ ਯਾਰ ਜੀ ਮਹਾਰਾਜ ਦਾ ਬੋਲ ਸੱਚੇ ਦਰਬਾਰ ਕੀ ਜੈ। ਗੁੱਗਾ ਯਾਰ ਜੀ ਮਹਾਰਾਜ ਕੀ ਪਿਆਰ ਕੀ ਜੈ। ਯਾਰ ਸਾਜਣਾ ਕਲਾਂ ਦੀ ਬਹੁਤ ਵੱਡਾ ਜਿਹੜਾ ਅੱਜ ਖੇਡ ਮੇਲੇ ਦੀ ਸ਼ੁਰੂਆਤ ਹੋਈ ਅੱਜ ਅੱਜ ਇੱਥੇ ਸਿੰਘ ਭਰੀਆਂ ਲੋਕਾਂ ਨੇ।
ਤੇ ਪਹਿਲਾਂ ਝੰਡੇ ਨੂੰ ਪੰਜ ਵਾਰ ਗਰਾਊਂਡ ਵਿੱਚ ਘੁਮਾਇਆ ਗਿਆ, ਫੇਰ ਉਹ ਜਾ ਕੇ ਜਾ ਕੇ ਫੇਰ ਇਸ ਦੇ ਸਥਾਨ 'ਤੇ ਸਥਾਪਿਤ ਕੀਤਾ। ਤੇ ਮੈਨੂੰ ਬਾਕੀ ਪਤਾ ਨਹੀਂ ਇਹ ਜੋ ਜਿਹੜੀ ਜਗ੍ਹਾ ਆ, ਇਹ ਜੋ ਦੂਜਾ ਜਾਹਰ ਪੀਰ ਜੀ ਮਹਾਰਾਜ ਉਹਨਾਂ ਦੀ ਜਗ੍ਹਾ ਆ, ਪਰ ਵਿੱਚ ਝਾਂਕੀਆਂ ਕਿਉਂ ਬਣਾਈਆਂ ਮੈਂ ਕਦੀ ਨਹੀਂ ਤਾਂ ਦੇਖੀਆਂ। ਜੇ ਮੇਰਾ ਕੋਈ ਭਰਾ ਜਾਣਦਾ ਹੋਵੇ ਡਰੋਲੀ ਦਾ ਤੇ ਕਮੈਂਟਾਂ ਵਿੱਚ ਜ਼ਰੂਰ ਦੱਸੇ ਕਿ ਆਹ ਜੋ ਜਿਹੜੇ ਝਾਂਕੀਆਂ ਬਣਾਏ ਆ, ਬੰਦੇ ਬੰਦਿਆਂ ਨੂੰ ਹੋਰ ਰੂਪ ਦਿੱਤੇ ਆ, ਕਾਹਦੇ ਲਈ ਦਿੱਤੇ ਆ, ਕਿਉਂਕਿ ਇਹ ਨੌਲੇਜ ਵੀ ਹੋਣੀ ਬਹੁਤ ਜ਼ਰੂਰੀ ਆ। ਤੇ ਜਾਨੂੰ ਕੁਸ਼ਤੀ ਹੋ ਗਈ ਸ਼ੁਰੂ ਵੇ, ਆ ਜਾਓ ਆਪਾਂ ਕੁਸ਼ਤੀ ਦੇਖਦੇ ਹਾਂ ਹੁਣ, ਆ ਜਾਓ।
ਆਪ ਭਲਵਾਨ ਜੀ, ਥੋੜੀ ਹਿੰਮਤ ਕਰਨੀ ਪੈਣੀ ਆ ਵੀ ਹਿੱਕ ਤੇ ਮਰਦ ਮਰਦ ਖੁਦਾ, ਜੇ ਕਰੇ ਬਹੋਸ਼ ਬਣ ਜੇ ਪੱਥਰ ਤੋਂ ਮੋਤੀ, ਨਹੀਂ ਤਾਂ ਰਹਿ ਜੇ ਬੰਦੇ ਦਾ ਬੰਦਾ, ਰਹਿ ਜੇ ਬੰਦੇ ਦਾ ਬੰਦਾ। ਤੇ ਮੈਨੂੰ ਲੱਗਦਾ ਵੀ ਹੁਣ ਗੋਡਿਆਂ ਥੱਲੇ ਤਰ ਲਿਆ ਉਧਰ ਮੈਂ ਬੇਨਤੀ ਕਰਦਾ, ਮੇਰੀਆਂ ਮਾਤਾਵਾਂ ਭੈਣਾਂ ਇਸੇ ਤਰ੍ਹਾਂ ਜੁੜੀਆਂ ਰਹਿਣਗੀਆਂ ਵੀ। ਉਧਰ ਮੇਜਰ ਹਿੰਦੁਸਤਾਨੀ ਤੇ ਮਿਸ ਜੋਤੀ ਜੀ ਮੈਡਮ, ਉਹ ਵੀ ਤਿਆਰ ਰਹਿਣ ਵੀ, ਉਹ ਵੀ ਇੱਕ ਗੇਮ ਬੜੀ ਟੌਪ ਦੀ ਹੋਊਗੀ। ਬੁਲਟ ਦੇ ਉੱਤੇ ਫਿਰ ਕੀ ਕਾਰਨਾਮੇ ਹੋਣਗੇ। ਉਧਰ ਮੈਂ ਉਧਰ ਸਾਡੇ ਸਤਿਕਾਰਯੋਗ ਪਰਮਜੀਤ ਸਿੰਘ ਜੀ ਜੱਟੂ ਸਿੰਘ ਤੋਂ ਪੁੱਜੇ ਆ ਵੀ ਬਜ਼ੁਰਗ, ਉਹ ਵੀ ਆਪਣੀ ਗੇਮ ਕਰ ਲੈਣ ਵੀ ਅੱਸੀ ਕਿਲੋ ਹੋ ਗਈ ਜਿਹੜੀ। ਉਧਰ ਦਿਆਲ ਪਹਿਲਵਾਨ ਜੀ, ਆਪਾਂ ਅਖਾੜਾ ਪਾਤਸ਼ਾਹੀ ਦੇ ਵਿੱਚ ਆਈਏ ਤੇ ਰਕੇਸ਼ ਮੰਨਣ ਜੀ, ਜਿਹੜੀ ਅੱਜ ਦੀ ਇੱਕ ਸਪੈਸ਼ਲ ਕੁਸ਼ਤੀ ਰੱਖੀ ਗਈ ਹੈ। ਦਿਆਲ ਪਹਿਲਵਾਨ ਜੀ, ਆਪਾਂ ਕਿਰਪਾ ਕਰਕੇ ਲੰਗੋਟਾ ਲਾ ਕੇ ਅਖਾੜੇ ਪਾਤਸ਼ਾਹੀ ਦੇ ਵਿੱਚ ਆਈਏ ਤੇ ਨਾਲ ਰਕੇਸ਼ ਮੰਨਣ ਜੀ, ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਆ, ਉਹ ਆਪਾਂ ਕੁਸ਼ਤੀ ਜਿਹੜੀ ਨਾਲ ਹੀ ਹੁਣ ਕਰਵਾਉਣੀ ਹੈ। ਇਧਰਲੇ ਪਾਸੇ ਭੋਗਪੁਰੀਆ, ਉੱਪਰਲੇ ਪਾਸੇ ਹੈ, ਕਿਉਂਕਿ ਸ਼ਹਿਰ ਲਿਖਦਾ ਕਦੀ ਉੱਤੀ, ਕਦੀ ਉੱਤੇ, ਕਦੀ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਉੱਤੇ ਕਦੇ ਥੱਲੇ। ਸਾਹਮਣੇ ਪਾਸੇ ਬਾਗ ਬਾਗ ਪਹਿਲਵਾਨ ਜੀ, ਕੁਝ ਕਰਨਾ ਪੈਣਾ। ਅਲੀ ਭੋਗਪੁਰ, ਬੂਟਾ ਢੇਸੀਆਂ, ਉਹਨਾਂ ਦੇ ਨਾਲ ਪਠਾਨ ਕਰਤਾਰਪੁਰ ਤੇ ਹੈਪੀ ਪਹਿਲਵਾਨ ਤਿਆਰੀ ਕਰਨਗੇ। ਅਰਮਾਨ ਸਿੰਘ ਜੀ ਤੇ ਅਨਮੋਲ ਸਿੰਘ ਜੀ ਬੈਠੇ ਨੇ ਆਸਟ੍ਰੇਲੀਆ ਦੀ ਧਰਤੀ ਤੇ, ਔਰ ਜਿਹੜੇ ਲਾਈਵ ਤੱਕ ਰਹੇ ਉਹਨਾਂ ਦਾ ਵਿਸ਼ੇਸ਼ ਕਰਕੇ ਧੰਨਵਾਦ ਕੀਤਾ ਜਾ ਰਿਹਾ ਹੈ। ਨਾਲ ਹੀ ਅਨਮੋਲ ਸਿੰਘ ਦਾ ਹੈਪੀ ਵਾਲਾ ਬਰਥਡੇ ਹੈ, ਉਹਨਾਂ ਨੂੰ ਵੀ ਵੱਡੀਆਂ ਮੁਬਾਰਕਬਾਦ ਹੈ, ਕਿਉਂਕਿ ਕਮਲਜੀਤ ਕੌਰ ਭੈਣ ਉਹ ਵੀ ਆਸਟ੍ਰੇਲੀਆ ਤੋਂ ਲਾਈਵ ਜੁੜੇ ਹੋਏ ਹੈ। ਜੇਕਰ ਬੰਦੇ ਅੰਦਰ ਖਾਦ ਹੋ ਜਾਏ, ਆ ਜਾਂਦੀਆਂ ਜਿੱਤ ਵੇਲੇ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਨਾਲ ਮੇਜਰ ਭਾਈ ਜਿੱਥੋਂ ਜਿੱਥੋਂ ਭਾਈ ਇੱਕ ਵਾਰੀ ਗੇੜੀ ਲਾ ਲਈ, ਮੈਂ ਕਹਿੰਦਾ ਪਹਿਲਾਂ ਵੀ ਮੇਜਰ ਭਾਈ ਉਹਨਾਂ ਦੀ ਵੀ ਐਂਟਰੀ ਹੋ ਗਈ ਆ ਸਾਡੇ ਮੇਜਰ ਹਿੰਦੁਸਤਾਨੀ ਪੰਜਾਬ।
ਤੇ ਚਲੋ ਤੁਹਾਨੂੰ ਹੁਣ ਦਿਖਾਈਏ ਪੰਜਾਬ ਦੇ ਕਬੱਡੀ ਕੱਪਾਂ ਦੇ ਮੇਲਿਆਂ ਦੀ ਸ਼ਾਨ ਮੇਜਰ ਰਾਜਸਥਾਨੀ। ਬੁਲਟ ਦੇ ਪੱਧਰੇ ਦਾ ਰੋਡ 'ਤੇ ਕਰਤੱਵ ਹਰ ਕੋਈ ਕਰ ਲੈਂਦਾ, ਅੱਜ ਕੱਲ੍ਹ ਮੁੰਡੇ ਕਰ ਲੈਂਦੇ, ਪਰ ਕਬੱਡੀ ਦੀ ਗਰਾਊਂਡ ਵਿੱਚ ਜਿਹੜੀ ਉੱਭੜ ਖੁੱਬੜ ਹੁੰਦੀ ਆ, ਉੱਥੇ ਕਰਤੱਵ ਦਿਖਾਉਣੇ ਕੋਈ ਖੱਲਦੀ ਦਾ ਬਾਰਾ ਨਹੀਂ। ਇਹ ਦੁਆ ਸਾਡੇ ਪੰਜਾਬ ਦੇ ਕੱਪਾਂ ਦੀ ਸ਼ਾਨ ਮੇਜਰ ਰਾਜਸਥਾਨੀ ਆ, ਨਾਲ ਨਾਲ ਇਹਨਾਂ ਦੀ ਵਾਈਫ ਆ। ਅਤੇ ਇੱਥੇ ਮੈਂ ਪੂਰਾ ਤਾਂ ਨਹੀਂ ਚਲਾਇਆ, ਇੱਥੇ ਉਹਨਾਂ ਨੇ ਮਤਲਬ ਗੁਰਦਾਸ ਮਾਨ ਦਾ ਸੌਂਗ ਚਲਾਇਆ ਸਪੀਕਰਾਂ 'ਤੇ, ਅਤੇ ਇਸ ਇਸ ਕਰਕੇ ਕਾਪੀ ਕਾਪੀਰਾਈਟ ਆਉਣ ਦਾ ਇਸ਼ੂ ਕਾਰਨ ਤੇ ਆਪਾਂ ਤਾਂ ਨਹੀਂ ਆਪਾਂ ਗਿਆ। ਅਤੇ ਅੱਜ ਆਪਾਂ ਫੇਰ ਦੁਬਾਰਾ ਕੁਸ਼ਤੀ ਨਾਲ ਜੁੜਦੇ ਹਾਂ। ਅਤੇ ਹੁਣ ਜਿਹੜੀ ਕੁਸ਼ਤੀ ਸ਼ੁਰੂ ਹੋਣ ਲੱਗੀ ਆ, ਕੁਸ਼ਤੀ ਸ਼ੁਰੂ ਹੋਣ ਲੱਗੀ ਆ ਹੈਂਡੀਕੈਪ ਭਰਾਵਾਂ ਦੀ। ਮਤਲਬ ਇਹ ਵੀ ਤਾਂ ਹਰ ਮੇਲੇ 'ਤੇ ਪਹੁੰਚਦੇ ਆ, ਕਈ ਇਹਨਾਂ ਨੂੰ ਸਪੈਸ਼ਲ ਸੱਦਦੇ ਆ, ਕਿਉਂਕਿ ਦੁਨੀਆ ਇਹਨਾਂ ਦੀ ਫੈਨ ਵਾ, ਦੁਨੀਆ ਇਹਨਾਂ ਨੇ ਮਦਰ ਲਾਈ ਆ। ਦੁਨੀਆ ਦੇਖਣਾ ਚਾਹੁੰਦੀ ਆ ਕਿ ਇੱਕ ਹੈਂਡੀਕੈਪ ਕਿੱਦਾਂ ਮਤਲਬ ਘੁਲਦੇ ਆ, ਕਿੱਦਾਂ ਬਾਡੀ ਬਣਾਈ ਆ, ਕਿੱਦਾਂ ਇਹਨਾਂ ਦਾ ਆਪਣਾ ਸਰੀਰ ਕਾਇਮ ਰੱਖਿਆ। ਇਹਦਾ ਗਰਾਊਂਡ ਥੋੜ੍ਹੀ ਜਿਹੀ ਨਰਮ ਆ, ਇਸ ਲਈ ਉਹ ਚੱਜ ਨਾਲ ਘੁੰਮ ਨਹੀਂ ਸਕੇ, ਨਹੀਂ ਤਾਂ ਇਹਦਾ ਭਰਾ ਹੱਥਾਂ 'ਤੇ ਇੰਨੀ ਤੇਜ਼ ਘੁੰਮਦਾ ਆ, ਮਤਲਬ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਤੁਸੀਂ ਅਕਸਰ ਪੰਜਾਬ ਦੇ ਕੱਪਾਂ ਦੇ ਨਾਲ ਇਹਨਾਂ ਨੂੰ ਦੇਖਿਆ ਹੋਣਾ ਅਤੇ ਬਹੁਤ ਵਧੀਆ ਆਪਣੀ ਟੀਮ ਦਾ ਇਹ ਮਤਲਬ ਦਿਖਾਉਂਦੇ ਆ।
ਤੇ ਹੁਣ ਵਾ ਇਹਨਾਂ ਇਹਨਾਂ ਦੀ ਗੇਮਾਂ ਤੋਂ ਬਾਅਦ ਫੇਰ ਫੇਰ ਜਿਹੜੇ ਮੱਲ ਸੱਦੇ ਆ, ਉਹਨਾਂ ਦੀ ਕੁਸ਼ਤੀ ਹੋਣੀ ਆ, ਪਰ ਇਹਨਾਂ ਦੀ ਕੁਸ਼ਤੀ ਤੋਂ ਬਾਅਦ ਹੀ ਤਕਰੀਬਨ ਦੁਨੀਆ ਬਹੁਤ ਘੱਟ ਜਾਣੀ ਆ।
ਆ ਪਵਨ ਪਹਿਲਵਾਨ ਨੂਰਮਹਿਲ ਵਾਸੀ ਜੀਤਾ ਸੰਧਵਾਂ ਜੀ ਆ ਵੀ ਕਰਾ ਦਿਓ ਕੁਸ਼ਤੀ ਆ ਜਿਹੜੀ ਵਾਕਿਆ ਉਹ ਵੀ ਕੁਸ਼ਤੀ ਕਰਵਾਈ ਜਾਣੀ ਹੈ। ਇੱਧਰ ਬੱਲੇ ਬੱਲੇ ਇਸ ਕੁਸ਼ਤੀ ਦੇ ਵਿੱਚ ਹੈ। ਇਹਨਾਂ ਦੀ ਕੁਸ਼ਤੀ ਦੇਖਣ ਵਾਲੀ ਹੁੰਦੀ ਹੈ। ਲੈ ਵੀ ਦਿਆਲ ਪਹਿਲਵਾਨ, ਅੱਜ ਪਤਾ ਲੱਗਣਾ ਹੈ ਤੁਹਾਡੀ ਫੇਮਸ ਜੋੜੀ ਬਾਰੇ। ਪਰਲੇ ਪਾਸੇ ਪਵਨ ਦੀ ਕੁਸ਼ਤੀ, ਉਹ ਵੀ ਸ਼ੁਰੂਆਤ ਹੋ ਚੁੱਕੀ ਹੈ ਤੇ ਸਾਹਮਣੇ ਪਾਸੇ ਇੱਕ ਇੱਕ ਮਸਲ ਜਿਹੜਾ ਉਹ ਪਿੰਡੇ ਦੇ ਵਿੱਚੋਂ ਨਜ਼ਰ ਆਉਂਦਾ ਹੈ। ਸਾਹਮਣੇ ਪਾਸੇ ਲੈ ਵੀ ਵੀਰੋ, ਅਖਾੜੇ ਦੇ ਵਿੱਚ ਆ ਜਾਓ। ਪਵਨ ਥੋੜਾ ਪਿਛਲੇ ਪਾਸੇ ਆ ਜਾਓ, ਸਾਰੇ ਸੈਂਟਰ ਚ ਆ ਜਾਓ। ਅਗਲੀਆਂ ਕੁਸ਼ਤੀਆਂ ਵਾਲੇ ਮੱਲ ਉਹ ਵੀ ਤਿਆਰੀ ਕਰਨਗੇ। ਅਗਲੀ ਗੱਲ ਸਾਡਾ ਸਾਵਨ ਵੀਰ ਕਰਦਾ ਹੋਇਆ। ਅਗਲੀ ਕੁਸ਼ਤੀ ਲਈ ਮਨਦੀਪ ਭਾਈ ਜੋਨੀ ਪਹਿਲਵਾਨ ਵਾਸਤੇ ਕੁਲਵੰਤ ਪਹਿਲਵਾਨ ਆ ਨੋਟ ਕਰ ਲਿਓ ਜੀ। ਜੋਨੀ ਪਹਿਲਵਾਨ ਜੀ, ਆਓ ਜੀ ਅਖਾੜੇ ਦੇ ਲਾਗੇ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੱਲੋਂ, ਗੱਜ ਚੌੜੀ ਛਾਤੀ ਆ। ਜੋਨੀ ਪਹਿਲਵਾਨ ਜੀ ਆ ਗਏ ਜੀ। ਜੋਨੀ ਪਹਿਲਵਾਨ ਲੁੱਡੀਆਂ ਪਾਉਂਦਾ। ਦੂਸਰੀ ਸਾਈਡ ਕੁਲਵੰਤ ਪਹਿਲਵਾਨ ਜੀ। ਇਹ ਧੌਣ ਤੇ ਗੋਡਾ ਰੱਖਦਾ ਜੰਮੂ ਵਾਲਾ। ਲੈ ਵੀ ਦਿਆਲ ਸਿਆ, ਇਦਾਂ ਨਹੀਂ ਗੱਲ ਬਣਨੀ। ਜੰਮੂ ਵਾਲਾ ਕਠੂਏ ਵਾਲਾ ਉੱਪਰਲੇ ਪਾਸੇ ਹੈ। ਮੈਨੂੰ ਲੱਗਦਾ ਇੱਧਰ ਫੈਸਲਾ ਜਿਹੜਾ ਹੋ ਗਿਆ। ਇਹ ਆ ਇਹ ਆ ਇਦਾਂ ਨਹੀਂ। ਉਧਰ ਪਵਨ ਪਵਨ ਕੁਸ਼ਤੀ ਜਿਹੜੀ ਜਿੱਤ ਕਰ ਗਿਆ ਆ। ਅਜਮੇਰ ਭਾਜੀ, ਆਹ ਕੁਸ਼ਤੀ ਵੀ ਕਰਾ ਦਿਓ ਜੀ। ਆਹ ਕੁਸ਼ਤੀ ਵੀ ਜਿਹੜੀ ਇੱਕ ਪਾਸੇ ਕਾਲੇ ਜਿਹੇ ਲੰਗੋਟ ਦੇ ਵਿੱਚ ਜੋਨੀ ਪਹਿਲਵਾਨ ਹੈ ਤੇ ਉਧਰ ਪਰਲੀ ਸਾਈਡ ਕੁਲਵੰਤ ਪਹਿਲਵਾਨ। ਕਿ ਬੁੱਢਾ ਨਹੀਂ ਜਾਣ ਜਾਣੀ ਪੱਟ ਨੂੰ ਜਗਾਠ ਵੀ ਪੱਚੀਆਂ ਤੀਹਾਂ ਮਿੰਟਾਂ 'ਚ ਮੇਰੀ ਗੱਲਬਾਤ ਨਹੀਂ। ਹੁਣ ਦੇਖਾਂਗੇ ਵੀ ਮੇਰੇ ਵਾਲੀ ਸਾਈਡ ਜਿਹੜੀ ਕੁਸ਼ਤੀ, ਜੋਨੀ ਪਹਿਲਵਾਨ ਕਾਲੇ ਜਿਹੇ ਲੰਗੋਟ 'ਚ, ਪਰਲੀ ਸਾਈਡ ਕੁਲਵੰਤ ਪਹਿਲਵਾਨ। ਹੁਣ ਦੇਖਾਂਗੇ ਰੇਡਰ ਤੇ ਕੀ ਬਣਦਾ ਆਹ ਦੇਖਣਾ ਕੀ ਬਣਦਾ ਦਿਆਲ ਤੇ ਦੂਜੇ ਪਾਸੇ ਆਇਆ ਜੰਮੂ ਵਾਲਾ ਕੀ ਕਹਿੰਦਾ ਹੈ। ਜੰਮੂ ਵਾਲਿਆ, ਹਾਲੇ ਨਹੀਂ, ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਵਸੇ ਕਾਜ ਦੀਆਂ, ਬੜੀਆਂ ਲੰਬੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਸਾਹਮਣੇ ਪਾਸੇ ਇਹ ਹਾਲੇ ਨਹੀਂ, ਹਾਲੇ ਤਾਂ ਸ਼ੁਰੂਆਤ ਹੈ, ਹਾਲੇ ਤਾਂ ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ। ਇੱਧਰ ਵੀ ਕੁਝ ਵੀ ਹੋ ਸਕਦਾ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਝੰਡੀ ਦੀ ਕੁਸ਼ਤੀ ਵਾਸਤੇ।
ਇਹਨਾਂ ਨੂੰ ਇਹ ਲੋਕਾਂ ਦਾ ਇੰਨਾ ਪਿਆਰ ਹੀ ਆ ਜੋ ਇਹ ਇੰਨੀ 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 ਦੁਨੀਆ ਸਾਹਮਣੇ ਆਪਣੇ ਖੇਡ ਦਾ ਪ੍ਰ ਪ੍ਰਦਰਸ਼ਨ ਕਰਦੇ ਆ ਹੈਂਡੀ ਹੈਂਡੀਕੈਪ ਹੋ ਕੇ, ਪਰ ਵੀ ਦੇਖ ਕੇ ਨਜ਼ਾਰਾ ਆ ਜਾ। ਦੁਨੀਆ ਇੱਕ ਵਾਰ ਤਾਂ ਸਾਰੀ ਪੱਬਾਂ ਪੱਬਾਂ ਭਾਰ ਹੋ ਕੇ ਦੇਖਦੀ ਆ ਇਹਨਾਂ ਨੂੰ।
ਇੱਕ ਜਿਹੜਾ ਮੋਨਾ ਮੁੰਡਾ ਆ ਜੰਮੂ ਤੋਂ ਆ ਤੇ ਆ ਦੂਸਰਾ ਮੁੰਡਾ ਤਰਨ ਤਾਰਨ ਤੋਂ ਆ, ਪਰ ਇਹਨਾਂ ਇਹਨਾਂ ਦੋਨਾਂ ਦੀ ਕੁਸ਼ਤੀ ਬਹੁਤ ਵਧੀਆ ਹੁੰਦੀ ਆ, ਦੇਖਣ ਦੇ ਲਾਇਕ ਲਾਇਕ ਹੁੰਦੀ ਆ ਕਿ ਜ਼ਰੂਰੀ ਨਹੀਂ ਕਿ ਆਪਾਂ ਨੋਰਮਲ ਬੰਦੇ ਹੀ ਕੁਸ਼ਤੀ ਕਰ ਸਕਦੇ ਆ, ਹੈਂਡੀਕੈਪ ਬੰਦੇ ਵੀ। ਦੇਖੋ ਸਰੀਰ ਇਹਨਾਂ ਦੇ ਕਮਾਇਓ ਅਤੇ ਮਿਹਨਤਾਂ ਕਮਾਈਆਂ, ਦੇਖ ਕੇ ਸਵਾਦ ਸਵਾਦ ਆਉਂਦਾ। ਅਤੇ ਦੇਖਿਓ ਹੁਣ ਕਿੱਦਾਂ ਸੱਟਦਾ। ਇੱਕ ਤਾਂ ਜਦੋਂ ਘੁੰਮ ਕੇ ਸੱਟਦਾ ਨਾ, ਉਦੋਂ ਦਾ ਧਰਮ ਨਾਲ ਕੀਲ ਕੇ ਕੀਲ ਕੇ ਲੈ ਜਾਂਦਾ, ਇੰਨੀ ਉਹ ਫੁਰਤੀ ਨਾਲ ਮਾਰਦਾ ਲੱਤ। ਅਤੇ ਜੇ ਤਾਂ ਪੰਜਾਬ ਵਿੱਚ ਹਰ ਦੂਏ ਤੀਸਰੇ ਪਿੰਡ ਇੱਦਾਂ ਦੀਆਂ ਛਿੰਝਾਂ, ਇੱਦਾਂ ਦੇ ਮੇਲੇ ਹੋਣ, ਕਿੱਥੇ ਨੂੰ ਨਸ਼ਾ ਆ ਜੂ ਪਿੰਡ ਪਿੰਡ ਵਿੱਚ? ਬਹੁਤ ਘੱਟ ਵਾ ਚਾਂਸ ਵਾ ਇੱਦਾਂ ਦੇ ਕਿ ਪਿੰਡ ਵਿੱਚ ਨਸ਼ਾ ਆ ਜੂਗਾ। ਉੱਧਰ ਢੋਲੀਆਂ ਦਾ ਪੂਰਾ ਜ਼ੋਰ, ਜਿੰਨਾ ਚਿਰ ਅਖਾੜਾ ਚੱਲਿਆ ਉਨਾ ਚਿਰ ਢੋਲੀ ਬਦਲ ਬਦਲ ਕੇ ਚੱਲਦੇ ਚੱਲਦੇ ਰਹੇ ਆ। ਅਤੇ ਉਹ ਦੇਖੋ ਤੇ ਭਰਾ ਚੜ੍ਹ ਰਿਹਾ ਉਹਦੇ ਉੱਪਰ ਅਤੇ ਐਨ ਉਹਨੂੰ ਆਟੇ ਵਾਂਗੂ ਗੁੰਨਤਾ। ਕਹਿੰਦੇ ਨਾ ਆਟੇ ਵਾਂਗੂ ਗੁੰਨਤੀ ਬਗਾਨੇ ਪੁੱਤ ਨੇ, ਅਤੇ ਮਤਲਬ ਸਵਾਦ ਹੀ ਲਿਆਤਾ ਸਿਰਾ। ਅਤੇ ਇਸ ਤੋਂ ਬਾਅਦ ਹੀ ਜੋ ਆ ਕਾਫੀ ਜਨਤਾ ਚਲੇ ਚਲੇ ਦੀ, ਫਿਰ ਆਪਾਂ ਵੀ ਟਾਈਮ ਨਾਲ ਨਿਕਲੇ ਜੀ, ਰਸ਼ ਬਹੁਤ ਸੀ। ਮੈਂ ਕਿਹਾ ਮੇਲੇ ਤੋਂ ਟਾਈਮ ਨਾਲ ਚਲੀਏ। ਅਤੇ ਬਾਕੀ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸ਼ੁਕਰੀਆ ਜੀ।